ਸਤਿ ਸ਼੍ਰੀ ਅਕਾਲ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਯੂਕਰੇਨ 'ਚ ਆਪਣੇ ਫੌਜੀ ਨਹੀਂ ਭੇਜੇਗਾ ਪੋਲੈਂਡ, ਪੀਐਮ ਕਾਰਨੀ ਤੇ ਡੋਨਾਲਡ ਟਸਕ ਦਰਮਿਆਨ ਹੋਈ ਬੈਠਕ। ਕੈਨੇਡਾ ਨੇ ਯੂਐਸ ਤੋਂ ਹਟਾਏ ਵਾਧੂ ਟੈਰਿਫ, ਦੋਹਾਂ ਦੀ ਵਪਾਰਕ ਗੱਲਬਾਤ ਮੁੜ ਸ਼ੁਰੂ। ਵਧੇਰੇ Immigrants ਸਵੀਕਾਰ ਕਰ ਰਿਹਾ ਹੈ ਸੂਬਾ, ਨੋਮੀਨੇਸ਼ਨਾਂ ਹਜੇ ਵੀ ਪੁਰਾਣੇ ਪੱਧਰਾਂ ਤੋਂ ਘੱਟ। ਗਾਜ਼ਾ 'ਚ ਭੁੱਖਮਰੀ ਰੋਕਣ 'ਚ ਨਾਕਾਮ ਰਿਹਾ ਇਜ਼ਰਾਈਲ, ਕੈਨੇਡਾ ਦੇ ਇਸ ਦਾਅਵਿਆਂ ਨੂੰ ਇਜ਼ਰਾਈਲ ਨੇ ਨਕਾਰਿਆ। ਹੁਣ ਖਬਰਾਂ ਵਿਸਥਾਰ ਦੇ ਨਾਲ। ਪ੍ਰਧਾਨ ਮੰਤਰੀ ਮਾਰਕ ਕਾਰਨੀ ਯੂਕਰੇਨ ਤੋਂ ਬਾਅਦ ਪੋਲੈਂਡ ਦੌਰੇ ਦੇ ਉੱਤੇ ਗਏ, ਜਿੱਥੇ ਉਹਨਾਂ ਨੇ ਪੋਲੈਂਡ ਦੇ ਪ੍ਰਧਾਨ ਮੰਤਰੀ ਡੋਨਾਲਡ ਟਸਕ ਦੇ ਨਾਲ ਮੁਲਾਕਾਤ ਕੀਤੀ ਤੇ ਇੱਥੇ ਹੀ ਦੋਵਾਂ ਦੇ ਵਿਚਾਲੇ ਕੈਨੇਡਾ ਅਤੇ ਪੋਲੈਂਡ ਨੂੰ ਲੈ ਕੇ ਕਾਫੀ ਅਹਿਮ ਮੁੱਦਿਆਂ ਦੇ ਉੱਤੇ ਗੱਲਬਾਤ ਵੀ ਹੋਈ ਹੈ। ਯੂਕਰੇਨ ਦੇ ਵਿੱਚ ਆਪਣੇ ਫੌਜੀ ਨਹੀਂ ਭੇਜੇਗਾ ਪੋਲੈਂਡ, ਇਹ ਵੀ ਗੱਲਬਾਤ ਹੋਈ ਹੈ। ਨਾਲ ਹੀ ਪੋਲੈਂਡ ਨੇ ਕਿਹਾ ਹੈ ਕਿ ਸਾਜ਼ੋ ਸਮਾਨ ਦੀ ਪਹੁੰਚ ਸੰਬੰਧੀ ਮਦਦ ਪ੍ਰਦਾਨ ਕਰਦਾ ਰਹੇਗਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਤੇ ਪੋਲੈਂਡ ਦੇ ਪ੍ਰਧਾਨ ਮੰਤਰੀ ਡੋਨਾਲਡ ਟਸਕ ਦੇ ਦਰਮਿਆਨ ਦੁਵੱਲੀ ਬੈਠਕ ਵੀ ਹੋਈ, ਜਿੱਥੇ ਬਹੁਤ ਸਾਰੇ ਮਸਲਿਆਂ ਦਾ ਹੱਲ ਕੱਢਣ ਵਾਸਤੇ ਗੱਲਬਾਤ ਕੀਤੀ ਗਈ।
ਯੂਕਰੇਨ 'ਚ ਯੁੱਧ ਮਗਰੋਂ ਅਮਨ ਕਿਵੇਂ ਬਣਾਇਆ ਜਾਵੇ, ਇਸ ਬਾਰੇ ਕੈਨੇਡਾ ਤੇ ਪੋਲੈਂਡ ਨੇ ਗੱਲਬਾਤ ਕੀਤੀ। ਦੋਵੇਂ ਦੇਸ਼ ਇਸ ਗੱਲ ਤੇ ਵਿਚਾਰ ਕਰ ਰਹੇ ਨੇ ਕਿ ਉਹ ਯੂਕਰੇਨ ਨੂੰ ਕਿਸ ਤਰ੍ਹਾਂ ਦੀ ਸੁਰੱਖਿਆ ਦੀ ਗਰੰਟੀ ਦੇ ਸਕਦੇ ਨੇ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਪੋਲੈਂਡ ਦੇ ਪ੍ਰਧਾਨ ਮੰਤਰੀ ਡੋਨਲਡ ਟਸਕ ਦੇ ਨਾਲ ਵਾਰਸਾ ਦੇ ਵਿੱਚ ਮੁਲਾਕਾਤ ਕੀਤੀ। ਦੋਹਾਂ ਨੇ ਆਪਣੀ ਰਣਨੀਤਿਕ ਸਾਂਝ ਨੂੰ ਹੋਰ ਮਜ਼ਬੂਤ ਕਰਨ ਬਾਰੇ ਚਰਚਾ ਕੀਤੀ। ਦੋਵਾਂ ਲੀਡਰਾਂ ਲਈ ਇਹ ਮੌਕਾ ਸੀ ਜਿੱਥੇ ਉਹ ਕਾਰਨੀ ਦੀ ਹਾਲੀਆ ਯੂਕਰੇਨ ਯਾਤਰਾ ਬਾਰੇ ਵਿਚਾਰ ਵਟਾਂਦਰਾ ਕਰ ਸਕਣ। ਕਾਰਨੀ ਨੇ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੇਲੈਂਸਕੀ ਦੇ ਨਾਲ ਮਿਲ ਕੇ ਕੈਨੇਡਾ ਵੱਲੋਂ ਐਲਾਨ ਕੀਤੇ ਦੋ ਬਿਲੀਅਨ ਡਾਲਰ ਦੇ ਹੋਰ ਫੌਜੀ ਮਦਦ ਪੈਕੇਜ ਦੀ ਵਧੇਰੇ ਜਾਣਕਾਰੀ ਦਿੱਤੀ। ਕਾਰਨੀ ਦੀਆਂ ਗੱਲਾਂ ਤੋਂ ਵੱਖ ਪੋਲੈਂਡ ਦੇ ਪ੍ਰਧਾਨ ਮੰਤਰੀ ਟਸਕ ਨੇ ਕਿਹਾ ਕਿ ਉਹ ਯੂਕਰੇਨ ਦੇ ਵਿੱਚ ਆਪਣੀ ਫੌਜ ਭੇਜਣ ਦਾ ਕੋਈ ਇਰਾਦਾ ਨਹੀਂ ਰੱਖਦੇ। ਟਸਕ ਨੇ ਸਾਫ਼ ਕੀਤਾ ਕਿ ਯੁੱਧ ਮਗਰੋਂ ਵੀ ਪੋਲੈਂਡ ਆਪਣੀ ਫੌਜ ਯੂਕਰੇਨ ਨਹੀਂ ਭੇਜੇਗਾ। ਉਹਨਾਂ ਕਿਹਾ ਕਿ ਪੋਲੈਂਡ ਦੀ ਜ਼ਿੰਮੇਵਾਰੀ ਹੋਵੇਗੀ ਲੌਜਿਸਟਿਕ ਮਦਦ ਦੇਣ ਦੀ, ਜਿਵੇਂ ਕਿ ਚੀਜ਼ਾਂ ਪਹੁੰਚਾਉਣਾ, ਸਹੂਲਤਾਂ ਦਾ ਇੰਤਜ਼ਾਮ ਕਰਨਾ ਤੇ ਯੂਰਪੀ, ਰੂਸੀ ਤੇ ਬੈਲਾਰੂਸੀ ਸਰਹੱਦਾਂ ਦੀ ਸੁਰੱਖਿਆ ਕਰਨਾ, ਕਿਉਂਕਿ ਇਹ ਸਰਹੱਦਾਂ ਪੋਲੈਂਡ ਨਾਲ ਵੀ ਲੱਗਦੀਆਂ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਤੇ ਉਹਨਾਂ ਦੇ ਪੋਲੈਂਡੀ ਹਮਰੁਤਬਾ ਡੋਨਾਲਡ ਟਸਕ ਨੇ ਵਾਰਸਾ, ਪੋਲੈਂਡ 'ਚ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ। ਉਹਨਾਂ ਐਲਾਨ ਕੀਤਾ ਕਿ ਉਹ ਵਪਾਰ, ਰੱਖਿਆ ਤੇ ਊਰਜਾ ਸੁਰੱਖਿਆ 'ਚ ਡੂੰਘੇ ਸੰਬੰਧਾਂ ਨਾਲ ਆਪਣੇ ਦੋਵਾਂ ਦੇਸ਼ਾਂ ਵਿਚਾਲੇ ਰਣਨੀਤਿਕ ਭਾਈਵਾਲੀ ਨੂੰ ਮਜ਼ਬੂਤ ਕਰ ਰਹੇ ਨੇ।
Canada and Poland come together. That's the history. Uh, the history, uh, if we go back uh, decades, fi- fighting side by side in, uh, in Dieppe and at uh, Normandy, Canada being the first country to ratify Poland's membership of NATO, um, standing together, our troops stand together in Latvia uh, at present.
And as the Prime Minister alluded to a moment ago, Poland is absolutely essential to the defense of Ukraine. ninety percent of the people and the materiel transit through Poland. So we're together working side by side in Ukraine, together side by side in NATO, and I, if I may say, uh, we learn much from the Prime Minister, from his government, uh, including the importance of pulling our full weight uh, in NATO. Uh, and it will take us a few years to reach uh, Polish levels of commitment. It's possible. But it's possible. And we have made that commitment. We will quadruple, quadruple uh, our spending on defense between now and the end of the decade. Uh, and to do that right, to do that properly, we need the best partners in partnership with Poland, in aerospace, in other areas, and in partnership with Europe uh, through that intensified uh, defense, uh, defense partnership. Uh, as well, um, deep relationships that will reconfirm and advance. Uh, as, again, the Prime Minister mentioned a moment ago, we don't need declarations.
ਕਾਬਿਲੇ ਗੌਰ ਹੈ ਕਿ ਯੂਕਰੇਨ ਨੇ ਆਪਣੇ ਸਾਥੀਆਂ ਤੋਂ ਮਜ਼ਬੂਤ ਤੇ ਪੱਕੀਆਂ ਸੁਰੱਖਿਆ ਗਰੰਟੀਆਂ ਦੀ ਮੰਗ ਕੀਤੀ ਹੈ ਤਾਂ ਜੋ ਰੂਸ ਭਵਿੱਖ ਦੇ ਵਿੱਚ ਮੁੜ ਹਮਲਾ ਨਾ ਕਰੇ। ਇਹਨਾਂ ਗੱਲਾਂ ਦੇ ਨਾਲ-ਨਾਲ ਕੈਨੇਡਾ ਤੇ ਯੂਕਰੇਨ ਨੇ ਡਰੋਨ ਤਿਆਰ ਕਰਨ ਲਈ ਸਾਂਝਾ ਉਤਪਾਦਨ ਕਰਨ ਦੀ ਯੋਜਨਾ ਤੇ ਵੀ ਗੱਲ ਕੀਤੀ ਸੀ।
ਤੇ ਦੂਜੇ ਪਾਸੇ ਕੈਨੇਡਾ ਸਰਕਾਰ ਨੇ ਜਦੋਂ ਤੋਂ ਅਮਰੀਕਾ ਤੋਂ ਵਾਧੂ ਟੈਰਿਫ ਹਟਾਏ ਨੇ, ਉਦੋਂ ਤੋਂ ਅਮਰੀਕਾ ਦੁਬਾਰਾ ਗੱਲਬਾਤ ਕਰਨ ਦੇ ਆਸਾਰ ਵਿਖਾ ਰਿਹਾ ਹੈ। ਕੁਝ ਵਿਰੋਧੀ ਟੈਰਿਫ ਹਟਾਉਣ ਤੋਂ ਬਾਅਦ ਕੈਨੇਡਾ ਅਮਰੀਕਾ ਵਪਾਰਕ ਗੱਲਬਾਤ ਮੁੜ ਸ਼ੁਰੂ ਹੋਵੇਗੀ। ਡੋਮਿਨਿਕ ਲਬਲੈਂਕ ਆਪਣੇ ਅਮਰੀਕੀ ਹਮਰੁਤਬਾ ਹਾਵਰਡ ਲੂਟਨਿਕ ਦੇ ਨਾਲ ਗੱਲਬਾਤ ਕਰਨਗੇ, ਮੁਲਾਕਾਤ ਕਰਨਗੇ ਤੇ ਦੋਹਾਂ ਹੀ ਦੇਸ਼ਾਂ ਦੇ ਵਿੱਚ ਇਸ ਟੈਰਿਫ ਦੀ ਸਥਿਤੀ ਦੇ ਨਾਲ ਕਿਵੇਂ ਨਜਿੱਠਿਆ ਜਾਵੇ, ਇਸ ਵਾਸਤੇ ਵੀ ਸਾਰਥਕ ਹੱਲ ਲੱਭਣ ਦੀ ਕੋਸ਼ਿਸ਼ ਕੀਤੀ ਜਾਊਗੀ।
ਆਟਵਾ ਵੱਲੋਂ ਕੁਝ ਜਵਾਬੀ ਟੈਰਿਫ ਹਟਾਉਣ ਦਾ ਐਲਾਨ ਕੀਤੇ ਜਾਣ ਤੋਂ ਬਾਅਦ ਕੈਨੇਡਾ ਅਮਰੀਕਾ ਵਪਾਰ ਮੰਤਰੀ ਡੋਮਿਨਿਕ ਲਬਲੈਂਕ ਇਸ ਹਫ਼ਤੇ ਵਾਸ਼ਿੰਗਟਨ ਦੇ ਵਿੱਚ ਅਮਰੀਕੀ ਵਣਜ ਸਕੱਤਰ ਹਾਵਰਡ ਲੂਟਨਿਕ ਨਾਲ ਮੁਲਾਕਾਤ ਕਰਨ ਲਈ ਤਿਆਰ ਨੇ। ਲਬਲੈਂਕ ਦੇ ਦਫ਼ਤਰ ਦਾ ਕਹਿਣਾ ਹੈ ਕਿ ਉਹ ਮੰਗਲਵਾਰ ਨੂੰ ਸੰਯੁਕਤ ਰਾਜ ਦੀ ਰਾਜਧਾਨੀ ਦੀ ਯਾਤਰਾ ਕਰਨਗੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਪਿਛਲੇ ਸ਼ੁੱਕਰਵਾਰ ਨੂੰ ਐਲਾਨ ਕੀਤਾ ਸੀ ਕਿ ਕੈਨੇਡਾ ਕੈਨੇਡਾ ਸੰਯੁਕਤ ਰਾਜ ਮੈਕਸੀਕੋ ਵਪਾਰ ਸਮਝੌਤੇ ਯਾਨੀ ਕਿ ਸੀ ਯੂ ਐਸ ਐਮ ਏ ਦੇ ਤਹਿਤ ਆਉਣ ਵਾਲੀਆਂ ਵਸਤਾਂ ਲਈ ਅਮਰੀਕੀ ਟੈਰਿਫ ਛੋਟਾਂ ਦੇ ਬਰਾਬਰ ਕਰਨ ਲਈ ਅਮਰੀਕੀ ਉਤਪਾਦਾਂ ਤੇ ਕੁਝ ਜਵਾਬੀ ਟੈਰਿਫ ਘਟਾ ਦੇਵੇਗਾ। ਸਟੀਲ, ਐਲੂਮੀਨੀਅਮ ਤੇ ਆਟੋਮੋਬਾਈਲਸ ਤੇ ਕੈਨੇਡਾ ਦੇ ਜਵਾਬੀ ਟੈਰਿਫ ਬਣੇ ਰਹਿਣਗੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸ਼ੁੱਕਰਵਾਰ ਨੂੰ ਕੁਝ ਡਿਊਟੀਆਂ ਹਟਾਉਣ ਦੇ ਫੈਸਲੇ ਨੂੰ ਚੰਗਾ ਆਖਿਆ ਹੈ। ਵਾਈਟ ਹਾਊਸ ਨੇ ਕਿਹਾ ਹੈ ਕਿ ਇਹ ਬਹੁਤ ਦੇਰ ਤੋਂ ਲਟਕੀਆਂ ਹੋਈਆਂ ਸੀ। ਲਬਲੈਂਕ ਨੇ ਆਖਿਆ ਹੈ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਇਸ ਮਹੀਨੇ ਦੇ ਸ਼ੁਰੂ 'ਚ ਕੈਨੇਡਾ ਤੇ ਡਿਊਟੀਆਂ ਵਧਾ ਕੇ ਪੈਂਤੀ ਫੀਸਦੀ ਕਰਨ ਦੇ ਕਦਮ ਤੋਂ ਪਹਿਲਾਂ ਗੱਲਬਾਤ 'ਚ ਜਵਾਬੀ ਟੈਰਿਫ ਵਿਵਾਦ ਦਾ ਇੱਕ ਮਹੱਤਵਪੂਰਨ ਸੈਂਟਰ ਹੈ। ਇਹ ਡਿਊਟੀਆਂ ਸੀ ਯੂ ਐਸ ਐਮ ਏ ਦੇ ਅਧੀਨ ਪਾਲਣਾ ਕਰਨ ਵਾਲੀਆਂ ਚੀਜ਼ਾਂ ਤੇ ਲਾਗੂ ਨਹੀਂ ਹੁੰਦੀਆਂ।
ਵਾਈਟ ਹਾਊਸ ਫੈਂਟਾਨਿਲ ਅਤੇ ਜਵਾਬੀ ਟੈਰਿਫਾਂ ਦੇ ਪ੍ਰਭਾਵ ਵੱਲ ਇਸ਼ਾਰਾ ਕਰ ਰਿਹਾ ਹੈ, ਕਿਉਂਕਿ ਇਸ ਵਾਧੇ ਦੇ ਪਿੱਛੇ ਕਾਰਨ ਹੈ। ਕੈਨੇਡਾ ਨੇ ਮਾਰਚ ਵਿੱਚ ਅਮਰੀਕੀ ਸਮਾਨ ਦੀ ਇੱਕ ਲੰਬੀ ਲਿਸਟ ਤੇ ਪੱਚੀ ਫੀਸਦੀ ਟੈਰਿਫ ਲਗਾਇਆ। ਇਸ 'ਚ ਸੰਤਰੇ, ਸ਼ਰਾਬ, ਕੱਪੜੇ, ਜੁੱਤੇ, ਮੋਟਰਸਾਈਕਲ ਤੇ ਕਾਸਮੈਟਿਕਸ ਸ਼ਾਮਿਲ ਸੀ। ਅਮਰੀਕੀ ਆਯਾਤ ਲਈ ਕੈਨੇਡਾ ਦੀ C U S M A ਛੋਟ ਇੱਕ ਸਤੰਬਰ ਤੋਂ ਲਾਗੂ ਹੋਵੇਗੀ। ਆਟਵਾ ਦੇ ਟੈਰਿਫ 'ਚ ਸੋਧ ਕਰਨ ਦੇ ਕਦਮ ਨੂੰ ਕੈਨੇਡਾ 'ਚ ਮਿਲਿਆ ਜੁਲਿਆ ਹੁੰਗਾਰਾ ਮਿਲਿਆ ਹੈ। ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵ ਨੇ ਆਖਿਆ ਹੈ ਕਿ ਇਹ ਕਾਰਨੀ ਦੇ ਸਮਰਪਣ ਅਤੇ ਉਤਰਾਅ ਚੜ੍ਹਾਅ ਦਾ ਪ੍ਰਤੀਨਿਧੀ ਸੀ, ਜਦਕਿ Canadian Federation of Independent Business ਨੇ ਇਸ ਨੂੰ ਸਹੀ ਦਿਸ਼ਾ 'ਚ ਇੱਕ ਕਦਮ ਆਖਿਆ ਹੈ। ਡੋਮਿਨਿਕ ਲਬਲੈਂਕ ਦਾ ਕਹਿਣਾ ਹੈ ਕਿ ਉਹ ਆਪਣੇ ਅਮਰੀਕੀ ਹਮਰੁਤਬਾ ਦੇ ਨਾਲ ਲਗਾਤਾਰ ਸੰਪਰਕ 'ਚ ਨੇ। ਉਹ ਟਰੰਪ ਦੇ ਵਪਾਰਕ ਸਮਝੌਤੇ ਦੀ ਆਖਰੀ ਮਿਤੀ ਇੱਕ ਅਗਸਤ ਤੋਂ ਪਹਿਲਾਂ ਵਾਸ਼ਿੰਗਟਨ 'ਚ ਕਈ ਮੌਕਿਆਂ ਤੇ ਲੂਟਿੰਗ ਦੇ ਨਾਲ ਮੁਲਾਕਾਤ ਕਰ ਚੁੱਕੇ ਨੇ। ਲਬਲੈਂਕ ਮੁਤਾਬਿਕ ਟੀਚਾ ਇੱਕ ਦੁਵੱਲੇ ਸਮਝੌਤੇ ਤੇ ਗੱਲਬਾਤ ਕਰਨਾ ਹੈ, ਜੋ ਟਰੰਪ ਦੇ ਵੱਖਰੇ ਟੈਰਿਫ ਸਟੀਲ, ਐਲੂਮੀਨੀਅਮ, ਤਾਂਬਾ, ਲੱਕੜ ਤੇ ਆਟੋ ਦੇ ਪ੍ਰਭਾਵ ਨੂੰ ਘਟਾਉਣ 'ਚ ਮਦਦ ਕਰਦਾ ਹੈ। ਟਰੰਪ ਸੈਕਟਰਲ ਟੈਰਿਫਾਂ ਨੂੰ ਬਦਲਣ ਜਾਂ ਆਰਥਿਕ ਤੌਰ ਤੇ ਡਿਊਟੀਆਂ ਨੂੰ ਘੱਟ ਕਰਨ ਲਈ ਤਿਆਰ ਨਹੀਂ ਜਾਪਦੇ, ਭਾਵੇਂ ਇਹ ਦੇਸ਼ ਇੱਕ ਸੌਦੇ ਤੇ ਪਹੁੰਚ ਰਿਹਾ ਹੈ। ਟਰੰਪ ਨੇ ਆਖਿਆ ਹੈ ਕਿ ਅਮਰੀਕਾ ਸਾਡੇ ਲਈ ਸਭ ਤੋਂ ਵੱਧ ਸਤਿਕਾਰਤ ਹੈ, ਜਦਕਿ ਡਿਊਟੀਆਂ ਤੋਂ ਕਿੰਨਾ ਪੈਸਾ ਆਇਆ ਹੈ, ਇਸ ਬਾਰੇ ਗੱਲ ਵੀ ਕੀਤੀ ਜਾ ਸਕਦੀ ਹੈ। ਉਧਰ ਕੈਨੇਡਾ ਦੇ ਕੁਝ ਕਾਊਂਟਰ ਟੈਰਿਫਾਂ ਨੂੰ ਛੱਡਣ ਨਾਲ ਅਗਲੇ ਸਾਲ ਮਹਾਦੀਪੀ ਵਪਾਰ ਸਮਝੌਤੇ ਦੀ ਸਮੀਖਿਆ ਤੋਂ ਪਹਿਲਾਂ ਤਣਾਅ ਵੀ ਘੱਟ ਹੋ ਸਕਦਾ ਹੈ। ਆਉਣ ਵਾਲੇ ਮਹੀਨਿਆਂ 'ਚ ਸ਼ੁਰੂਆਤੀ ਗੱਲਬਾਤ ਸ਼ੁਰੂ ਹੋਣ ਦੀ ਸੰਭਾਵਨਾ ਹੈ।
ਤੇ ਉਧਰ ਵਧੇਰੇ ਇਮੀਗ੍ਰੈਂਟਸ ਸਵੀਕਾਰ ਕਰ ਰਿਹਾ ਹੈ ਸਸਕੈਚੁਆਨ। ਸਸਕੈਚੁਆਨ ਦੇ ਵਿੱਚ ਵਾਧੂ ਇਮੀਗ੍ਰੈਂਟਸ ਜਾ ਰਹੇ ਨੇ, ਪਰ ਨੋਮੀਨੇਸ਼ਨਾਂ ਹਜੇ ਵੀ ਪੁਰਾਣੇ ਲੈਵਲ ਤੋਂ ਘੱਟ ਹੀ ਮੰਨੀਆਂ ਜਾ ਰਹੀਆਂ ਨੇ। ਸਸਕੈਚੁਆਨ ਇਮੀਗ੍ਰੈਂਟ ਨੋਮੀਨੀ ਪ੍ਰੋਗਰਾਮ ਯਾਨੀ ਕਿ ਐਸ I N P ਹੇਠ ਕੁੱਲ ਨੋਮੀਨੇਸ਼ਨਾਂ ਦੀ ਗਿਣਤੀ ਛੱਤੀ ਸੌ ਪੱਚੀ ਸੀ, ਜਿਸ ਨੂੰ ਹੁਣ ਵਧਾ ਦਿੱਤਾ ਗਿਆ ਹੈ। ਕੁੱਲ ਗਿਆਰਾਂ ਸੌ ਦਾ ਵਾਧਾ ਦਿੱਤਾ ਗਿਆ ਹੈ ਔਰ ਹੁਣ ਜਿਹੜੇ ਇਮੀਗ੍ਰੈਂਟਸ ਨੇ ਉਹਨਾਂ ਦੀਆਂ ਨੋਮੀਨੇਸ਼ਨਸ ਲੈਣ ਦੀ ਗਿਣਤੀ ਸੰਤਾਲੀ ਸੌ ਇਕਾਹਠ ਹੋ ਗਈ ਹੈ।
ਸਸਕੈਚੁਆਨ ਨੂੰ ਇਸ ਸਾਲ ਫੈਡਰਲ ਸਰਕਾਰ ਵੱਲੋਂ ਗਿਆਰਾਂ ਸੌ ਤੋਂ ਜ਼ਿਆਦਾ ਵਧੇਰੇ ਨੋਮੀਨੇਸ਼ਨਸ ਮਿਲੀਆਂ ਨੇ, ਜਿਸ ਨਾਲ ਸੂਬੇ ਦੇ ਇਮੀਗ੍ਰੈਂਟ ਨੋਮੀਨੀ ਪ੍ਰੋਗਰਾਮ ਤੇ ਪੈ ਰਿਹਾ ਦਬਾਅ ਥੋੜ੍ਹਾ ਘਟਿਆ ਹੈ। Immigration, Refugees and Citizenship Canada ਨੇ ਦੋ ਹਜ਼ਾਰ ਪੱਚੀ ਲਈ ਗਿਆਰਾਂ ਸੌ ਛੱਤੀ ਨਵੀਆਂ ਨੋਮੀਨੇਸ਼ਨਸ ਦੀ ਮਨਜ਼ੂਰੀ ਦਿੱਤੀ। ਇਸ ਨਾਲ ਸਸਕੈਚੁਆਨ ਇਮੀਗ੍ਰੈਂਟ ਨੋਮੀਨੀ ਪ੍ਰੋਗਰਾਮ ਹੇਠ ਕੁੱਲ ਗਿਣਤੀ ਛੱਤੀ ਸੌ ਪੱਚੀ ਤੋਂ ਵੱਧ ਕੇ ਸੰਤਾਲੀ ਸੌ ਇਕਾਹਠ ਹੋ ਗਈ ਹੈ। ਸੂਬਾ ਸਰਕਾਰ ਦਾ ਕਹਿਣਾ ਹੈ ਕਿ ਇਹ ਵਾਧਾ ਚੰਗਾ ਕਦਮ ਹੈ, ਪਰ ਇਹ ਹਜੇ ਵੀ ਪਿਛਲੇ ਸਾਲਾਂ ਦੇ ਪੱਧਰ ਨਾਲੋਂ ਕਾਫੀ ਘੱਟ ਹੈ। ਸਸਕੈਚੁਆਨ ਸਰਕਾਰ ਹੈਲਥ ਕੇਅਰ, ਖੇਤੀਬਾੜੀ ਤੇ ਸਕਿਲਡ ਟ੍ਰੇਡਰਸ ਦੇ ਖੇਤਰਾਂ ਦੇ ਵਿੱਚ ਆਉਣ ਵਾਲੀਆਂ ਫਾਈਲਾਂ ਨੂੰ ਪਹਿਲ ਦੇ ਆਧਾਰ ਤੇ ਪ੍ਰੋਸੈਸ ਕਰੇਗੀ। ਨਵੀਆਂ ਨੋਮੀਨੇਸ਼ਨਾਂ ਵਿੱਚੋਂ ਪੱਚੀ ਫੀਸਦੀ ਤੱਕ ਹਿੱਸਾ ਟਰੱਕਿੰਗ, ਹੋਟਲ, ਰੈਸਟੋਰੈਂਟ, ਖਾਣ ਪੀਣ ਤੇ ਰਿਟੇਲ ਵਰਗੇ ਖੇਤਰਾਂ ਲਈ ਰੱਖਿਆ ਗਿਆ ਹੈ। ਇਮੀਗ੍ਰੇਸ਼ਨ ਐਂਡ ਕਰੀਅਰ ਟ੍ਰੇਨਿੰਗ ਮੰਤਰਾਲੇ ਨੇ ਆਖਿਆ ਹੈ ਕਿ ਇਹ ਵਾਧੂ ਨੋਮੀਨੇਸ਼ਨਜ਼ ਸਸਕੈਚੁਆਨ ਦੇ ਨੌਕਰੀਦਾਤਾਵਾਂ ਦੀ ਮਦਦ ਕਰਨਗੀਆਂ, ਪਰ ਇਹ ਫੈਡਰਲ ਸਰਕਾਰ ਵੱਲੋਂ ਕੀਤੀਆਂ ਕਟੌਤੀਆਂ ਦੇ ਅਸਰ ਨੂੰ ਪੂਰੀ ਤਰ੍ਹਾਂ ਘੱਟ ਨਹੀਂ ਕਰਦੀਆਂ।
ਮੰਤਰਾਲੇ ਦੀ ਕਮਿਊਨੀਕੇਸ਼ਨ ਡਾਇਰੈਕਟਰ ਡੀਐਨ ਰੋਬਿਨਸਨ ਨੇ ਕਿਹਾ ਕਿ ਕੈਨੇਡਾ 'ਚ ਪੱਕੇ ਅਤੇ ਆਰਜ਼ੀ ਨਿਵਾਸੀਆਂ ਦੀ ਗਿਣਤੀ ਘਟਾਉਣ ਦਾ ਫੈਸਲਾ ਸਸਕੇਚੁਆਨ ਦੀ ਆਰਥਿਕ ਇਮੀਗ੍ਰੇਸ਼ਨ ਨੂੰ ਨੁਕਸਾਨ ਪਹੁੰਚਾ ਰਿਹਾ ਹੈ। ਇਹ ਵਾਧੂ ਨੋਮੀਨੇਸ਼ਨ ਉਸ ਸਮੇਂ ਆਏ ਨੇ ਜਦੋਂ ਸਸਕੇਚੁਆਨ ਨੇ ਆਪਣਾ ਇਮੀਗ੍ਰੇਸ਼ਨ ਪ੍ਰੋਗਰਾਮ ਮਾਰਚ 'ਚ ਨਵਿਆਇਆ ਸੀ ਤੇ ਨਵੀਆਂ ਕੜੀਆਂ ਸ਼ਰਤਾਂ ਲਾਗੂ ਕੀਤੀਆਂ ਸੀ। ਇਹ ਬਦਲਾਅ ਫੈਡਰਲ ਸਰਕਾਰ ਵੱਲੋਂ ਸਸਕੇਚੁਆਨ ਦੀ ਨੋਮੀਨੇਸ਼ਨ ਗਿਣਤੀ ਅੱਧੀ ਕਰ ਦੇਣ ਤੋਂ ਬਾਅਦ ਕੀਤੇ ਗਏ ਨੇ, ਜੋ ਦੋ ਹਜ਼ਾਰ ਉੱਨੀ ਤੋਂ ਬਾਅਦ ਸਭ ਤੋਂ ਘੱਟ ਸੀ। ਫੈਡਰਲ ਸਰਕਾਰ ਨੇ ਇਹ ਵੀ ਨਿਰਧਾਰਿਤ ਕੀਤਾ ਹੈ ਕਿ ਕੁੱਲ ਨੋਮੀਨੇਸ਼ਨ ਵਿੱਚੋਂ ਪਚੱਤਰ ਫੀਸਦੀ ਬਿਨੈਕਾਰ ਉਹ ਹੋਣੇ ਚਾਹੀਦੇ ਨੇ ਜੋ ਪਹਿਲਾਂ ਤੋਂ ਹੀ ਕੈਨੇਡਾ 'ਚ ਆਰਜ਼ੀ ਨਿਵਾਸੀ ਵਜੋਂ ਰਹਿ ਰਹੇ ਹੋਣ। ਸਸਕੇਚੁਆਨ ਦੇ ਰੀਨਿਊ ਕੀਤੇ ਨਿਯਮਾਂ ਦੇ ਹੇਠ ਹਸਪਿਟੈਲਿਟੀ, ਫੂਡ ਸਰਵਿਸ, ਰਿਟੇਲ ਤੇ ਟਰੱਕਿੰਗ ਖੇਤਰਾਂ 'ਚ ਨੋਮੀਨੇਸ਼ਨ ਦੀ ਗਿਣਤੀ ਕੁੱਲ ਦੇ ਪੱਚੀ ਫੀਸਦੀ ਤੱਕ ਸੀਮਿਤ ਕਰ ਦਿੱਤੀ ਗਈ ਹੈ। ਇਹਨਾਂ ਤੋਂ ਇਲਾਵਾ ਸਪਾ, ਸਲੂਨ ਤੇ ਪੈਟ ਕੇਅਰ ਵਰਗੀਆਂ ਸੇਵਾਵਾਂ ਹੁਣ ਇਸ ਯੋਜਨਾ ਦੇ ਲਈ ਯੋਗ ਨਹੀਂ।
ਤੇ ਉਧਰ ਕੈਨੇਡਾ ਨੇ ਇਜ਼ਰਾਈਲ ਦੇ ਉੱਤੇ ਗੰਭੀਰ ਦੋਸ਼ ਲਗਾਏ ਨੇ। ਇਹ ਦੋਸ਼ ਇਕੱਲੇ ਕੈਨੇਡਾ ਨੇ ਨਹੀਂ, ਬਹੁਤ ਸਾਰੇ ਹੋਰ ਮੁਲਕਾਂ ਨੇ ਵੀ ਲਗਾਏ ਨੇ। ਦੋਸ਼ ਹੈ ਕਿ ਇਜ਼ਰਾਈਲ ਗਾਜ਼ਾ ਦੇ ਵਿੱਚ ਭੁੱਖਮਰੀ ਰੋਕਣ ਦੀ ਆਪਣੀ ਜ਼ਿੰਮੇਵਾਰੀ ਨਿਭਾਉਣ ਦੇ ਵਿੱਚ ਨਾਕਾਮ ਰਿਹਾ। ਦੋਸ਼ ਹੈ ਕਿ ਗਾਜ਼ਾ ਦੇ ਵਿੱਚ ਬਹੁਤ ਸਾਰੇ ਲੋਕ ਭੁੱਖਮਰੀ ਦੇ ਨਾਲ ਜੂਝ ਰਹੇ ਨੇ, ਪਰ ਇਜ਼ਰਾਈਲ ਆਪਣਾ ਫਰਜ਼ ਨਾ ਨਿਭਾ ਰਿਹਾ, ਨਾ ਮਦਦ ਦੇਣ ਦੇ ਰਿਹਾ। ਇਜ਼ਰਾਈਲ ਨੇ ਇਹਨਾਂ ਸਾਰਿਆਂ ਹੀ ਦਾਅਵਿਆਂ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ। ਇਜ਼ਰਾਈਲ ਦਾ ਕਹਿਣਾ ਹੈ ਕਿ ਲੋਕਾਂ ਤੱਕ ਮਦਦ ਪਹੁੰਚ ਰਹੀ ਹੈ।
ਕਾਰਨੀ ਸਰਕਾਰ ਨੇ ਸੰਯੁਕਤ ਰਾਸ਼ਟਰ ਦੀ ਉਸ ਰਿਪੋਰਟ ਦਾ ਸਮਰਥਨ ਕੀਤਾ ਹੈ ਜਿਸ 'ਚ ਆਖਿਆ ਗਿਆ ਹੈ ਗਾਜ਼ਾ 'ਚ ਭੁੱਖਮਰੀ ਵਾਪਰ ਰਹੀ ਹੈ। ਕੈਨੇਡਾ ਨੇ ਇਜ਼ਰਾਈਲ ਨੂੰ ਅਪੀਲ ਕੀਤੀ ਹੈ ਕਿ ਉਹ ਫਲਸਤੀਨੀ ਖੇਤਰ 'ਚ ਆਪਣੀ ਫੌਜੀ ਮੁਹਿੰਮ ਵਧਾਉਣ ਦੀ ਬਜਾਏ ਜ਼ਿਆਦਾ ਮਨੁੱਖਤਾਵਾਦੀ ਮਦਦ ਅੰਦਰ ਆਉਣ ਦੇਵੇ। ਦੁਨੀਆ ਭਰ 'ਚ ਭੁੱਖ ਨੂੰ ਮਾਪਣ ਲਈ ਇੱਕ ਮਿਆਰ ਬਣਾਇਆ ਗਿਆ ਹੈ ਜਿਸ ਨੂੰ Integrated Food Securities Phase Classification ਆਖਿਆ ਜਾਂਦਾ ਹੈ। ਇਸ ਦੇ ਹਾਲ ਹੀ ਦੇ ਵਿੱਚ ਰਿਪੋਰਟ ਦਿੱਤੀ ਹੈ ਕਿ ਗਾਜ਼ਾ ਦੇ ਕੁਝ ਹਿੱਸਿਆਂ 'ਚ ਭੁੱਖਮਰੀ ਦੀ ਸਥਿਤੀ ਆ ਚੁੱਕੀ ਹੈ ਤੇ ਇਹ ਵਧਣ ਦੀ ਸੰਭਾਵਨਾ ਹੈ। ਇਜ਼ਰਾਈਲ ਨੇ ਇਹ ਦਾਅਵੇ ਰੱਦ ਕਰ ਦਿੱਤੇ ਨੇ। ਉਸ ਦਾ ਕਹਿਣਾ ਹੈ ਕਿ ਉਸਨੇ ਗਲੋਬਲ ਦਬਾਅ ਤੋਂ ਬਾਅਦ ਗਾਜ਼ਾ 'ਚ ਮਦਦ ਲਿਜਾਂਦੇ ਵਧੇਰੇ ਟਰੱਕਾਂ ਨੂੰ ਜਾਣ ਦੀ ਇਜਾਜ਼ਤ ਦਿੱਤੀ, ਪਰ ਮਨੁੱਖਤਾਵਾਦੀ ਮਦਦ ਲਈ ਕੰਮ ਕਰ ਰਹੀਆਂ ਸੰਸਥਾਵਾਂ ਦਾ ਕਹਿਣਾ ਹੈ ਕਿ ਇਹ ਮਦਦ ਹਜੇ ਵੀ ਕਾਫੀ ਨਹੀਂ ਹੈ। ਕੈਨੇਡਾ ਦੇ ਅੰਤਰਰਾਸ਼ਟਰੀ ਵਿਕਾਸ ਮੰਤਰੀ ਰਣਦੀਪ ਸਰਾਏ ਨੇ ਕਿਹਾ ਹੈ ਕਿ ਕੈਨੇਡਾ ਸਰਕਾਰ ਨੂੰ ਗਾਜ਼ਾ ਦੀ ਲਗਾਤਾਰ ਖਰਾਬ ਹੋ ਰਹੀ ਹਾਲਤ ਤੇ ਗੰਭੀਰ ਚਿੰਤਾ ਹੈ। ਉਹਨਾਂ ਆਖਿਆ ਹੈ ਕਿ ਇਜ਼ਰਾਈਲ ਫਲਸਤੀਨੀ ਖੇਤਰ 'ਚ ਕਬਜ਼ਾ ਕਰਕੇ ਬੈਠਾ ਹੈ, ਅੰਤਰਰਾਸ਼ਟਰੀ ਕਾਨੂੰਨ ਤਹਿਤ ਆਪਣੀ ਕਾਨੂੰਨੀ ਜ਼ਿੰਮੇਵਾਰੀ ਨਿਭਾ ਨਹੀਂ ਰਿਹਾ। ਉਹਨਾਂ ਦੱਸਿਆ ਹੈ ਕਿ ਇਜ਼ਰਾਈਲ ਦੀ ਫੌਜੀ ਕਾਰਵਾਈ ਅਤੇ ਲਗਾਤਾਰ ਤਕਰਾਰ ਨੇ ਗਾਜ਼ਾ 'ਚ ਭੁੱਖਮਰੀ ਨੂੰ ਹਕੀਕਤ ਬਣਾ ਦਿੱਤਾ ਹੈ। ਉਹਨਾਂ ਕਿਹਾ ਕਿ ਆਮ ਲੋਕ, ਮਰਦ, ਔਰਤਾਂ ਤੇ ਬੱਚੇ ਮਰ ਰਹੇ ਨੇ ਕਿਉਂਕਿ ਉੱਥੇ ਲੋੜੀਂਦੀ ਮਦਦ ਅੰਦਰ ਨਹੀਂ ਜਾਣ ਦਿੱਤੀ ਜਾ ਰਹੀ। ਕੰਜ਼ਰਵੇਟਿਵਜ਼ ਨੇ ਗਾਜ਼ਾ 'ਚ ਭੁੱਖਮਰੀ ਦੇ ਦਾਅਵਿਆਂ ਬਾਰੇ ਹਜੇ ਤੱਕ ਕੋਈ ਸਿੱਧੀ ਟਿੱਪਣੀ ਨਹੀਂ ਕੀਤੀ, ਪਰ ਉਹਨਾਂ ਦੇ ਕਈ ਐਮਪੀਜ਼ ਵਾਰ-ਵਾਰ ਇਹ ਕਹਿੰਦੇ ਰਹੇ ਨੇ ਕਿ ਫਲਸਤੀਨੀ ਲੋਕਾਂ ਦੀ ਹਾਲਤ ਲਈ ਹਮਾਸ ਜ਼ਿੰਮੇਵਾਰ ਹੈ।
ਤੇ ਦੂਜੇ ਪਾਸੇ ਬੈਟਲ ਰਿਵਰ ਕ੍ਰੋਫੋਰਡ ਦੀ ਚੋਣ ਜਿੱਤਣ ਤੋਂ ਬਾਅਦ ਪੀਅਰ ਪੋਲੀਏਵ ਅਲੱਗ ਹੀ ਕੌਨਫੀਡੈਂਸ ਦੇ ਵਿੱਚ ਵਿਖਾਈ ਦੇ ਰਹੇ ਨੇ। ਪੀਅਰ ਪੋਲੀਏਵ ਹਾਊਸ ਆਫ ਕਾਮਨਸ 'ਚ ਦੁਬਾਰਾ ਵਾਪਸੀ ਕਰ ਰਹੇ ਨੇ। ਪੀਅਰ ਪੋਲੀਏਵ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਨੇ ਤੇ ਉਹ ਸਾਬਕਾ ਵਿਰੋਧੀ ਧਿਰ ਦੇ ਨੇਤਾ ਵੀ ਨੇ। ਬੈਟਲ ਰਿਵਰ ਕ੍ਰੋਫੋਰਡ ਦੀ ਜ਼ਿਮਨੀ ਚੋਣ ਜਿੱਤਣ ਤੋਂ ਬਾਅਦ ਪੀਅਰ ਪੋਲੀਏਵ ਨੇ ਇੱਕ ਵਾਰ ਫਿਰ ਤੋਂ ਅਪਰਾਧੀ ਗੈਰ ਨਾਗਰਿਕਾਂ ਨੂੰ ਡਿਪੋਰਟ ਕਰਨ ਦਾ ਆਪਣਾ ਜਿਹੜਾ ਬਿਆਨ ਸੀ ਉਸ ਨੂੰ ਦੁਹਰਾਇਆ ਹੈ। ਪੀਅਰ ਪੋਲੀਏਵ ਦੇ ਅਪਰਾਧੀ ਗੈਰ ਨਾਗਰਿਕਾਂ ਨੂੰ ਦੇਸ਼ ਨਿਕਾਲਾ ਦੇਣ ਦੇ ਇਸ ਸੱਦੇ ਦੇ ਉੱਤੇ ਕੈਨੇਡਾ ਇਮੀਗ੍ਰੇਸ਼ਨ ਤੇ ਹੁਣ ਸਖਤ ਬਹਿਸ ਹੋ ਰਹੀ ਹੈ।
ਮਾਹੌਲ ਗਰਮਾ ਗਿਆ। ਕੁਝ ਲੋਕ ਪੀਅਰ ਪੋਲੀਏਵ ਦੇ ਹੱਕ ਦੇ ਵਿੱਚ ਆ ਗਏ ਨੇ, ਜਦਕਿ ਕੁਝ ਲੋਕ ਪੀਅਰ ਪੋਲੀਏਵ ਦੇ ਪਰਿਵਾਰ ਨੂੰ ਲੈ ਕੇ ਐਗਜ਼ਾਮਪਲ, ਮਾਫ ਕਰਨਾ, ਇੱਕ ਐਗਜ਼ਾਮਪਲ ਸੈੱਟ ਕਰਕੇ ਨਿਸ਼ਾਨਾ ਬਣਾ ਰਹੇ ਨੇ ਕਿ ਪੀਅਰ ਪੋਲੀਏਵ ਦਾ ਪਰਿਵਾਰ ਖੁਦ ਇੱਕ ਇਮੀਗ੍ਰੈਂਟ ਸੀਗਾ ਔਰ ਹੁਣ ਇਮੀਗ੍ਰੈਂਟਸ ਦੇ ਹੱਕਾਂ ਦੇ ਉੱਤੇ ਪੀਅਰ ਪੋਲੀਏਵ ਡਾਕਾ ਮਾਰਨ ਦੀ ਗੱਲ ਕਰ ਰਹੇ ਨੇ। ਉਸ ਤੋਂ ਇਲਾਵਾ ਜੇ ਜ਼ਿਕਰ ਕੀਤਾ ਜਾਵੇ ਤਾਂ ਇਸ ਵਾਰ ਹਾਊਸ ਆਫ ਕਾਮਨਸ ਦੇ ਵਿੱਚ ਵੀ ਮੰਨਿਆ ਜਾ ਰਿਹਾ ਹੈ ਕਿ ਪੀਅਰ ਪੋਲੀਏਵ ਜਿਹੜੇ ਨਾਨ ਸਿਟੀਜ਼ਨਸ ਨੇ, ਉਹਨਾਂ ਦੇ ਵੱਲੋਂ ਜੇ ਕੋਈ ਅਪਰਾਧ ਕੀਤਾ ਜਾ ਸਕਦਾ ਹੈ ਤਾਂ ਉਸ ਨੂੰ ਲੈ ਕੇ ਸਜ਼ਾ ਖਤਮ ਹੋਣ ਤੋਂ ਬਾਅਦ ਦੇਸ਼ ਨਿਕਾਲਾ ਦੇਣ ਦੀ ਮੰਗ ਨੂੰ ਦੁਹਰਾ ਸਕਦੇ ਨੇ।
ਕੈਨੇਡਾ ਦੀ ਇਮੀਗ੍ਰੇਸ਼ਨ ਪ੍ਰਣਾਲੀ ਜਾਂਚ ਅਧੀਨ ਹੈ। ਦੋ ਹਜ਼ਾਰ ਚੌਵੀ 'ਚ ਦੋ ਪੁਆਇੰਟ ਅੱਠ ਮਿਲੀਅਨ ਗੈਰ ਸਥਾਈ ਨਿਵਾਸੀਆਂ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਅਤੇ ਅਸਥਾਈ ਕਾਮੇ ਸ਼ਾਮਿਲ ਸਨ ਤੇ ਉਹਨਾਂ ਨੂੰ ਦਰਜ ਕੀਤਾ ਗਿਆ ਹੈ। ਪੋਲੀਏਵ ਦਾ ਪ੍ਰਸਤਾਵ ਇਸ ਗੱਲ ਤੇ ਜ਼ੋਰ ਦੇ ਰਿਹਾ ਹੈ ਕਿ ਕੈਨੇਡਾ 'ਚ ਅਪਰਾਧ ਕਰਨ ਵਾਲੇ ਗੈਰ ਨਾਗਰਿਕਾਂ ਨੂੰ ਜੇਲ੍ਹ ਦਾ ਸਾਹਮਣਾ ਕਰਨਾ ਪਵੇਗਾ ਤੇ ਦੇਸ਼ ਨਿਕਾਲਾ ਵੀ ਦਿੱਤਾ ਜਾਣਾ ਚਾਹੀਦਾ ਹੈ। ਉਹਨਾਂ ਨੇ ਹਿੰਸਕ ਅਪਰਾਧਾਂ, ਭੰਨਤੋੜ ਤੇ ਨਫ਼ਰਤ ਦੇ ਨਾਲ ਸੰਬੰਧਿਤ ਅਪਰਾਧਾਂ ਨੂੰ ਉਜਾਗਰ ਕੀਤਾ। ਖਾਸ ਤੌਰ ਤੇ ਫਲਸਤੀਨ ਪੱਖੀ ਵਿਰੋਧ ਪ੍ਰਦਰਸ਼ਨਾਂ ਨਾਲ ਜੁੜੀਆਂ ਘਟਨਾਵਾਂ ਦਾ ਹਵਾਲਾ ਵੀ ਦਿੱਤਾ ਹੈ। ਆਪਣੀਆਂ ਫਰਵਰੀ ਦੋ ਹਜ਼ਾਰ ਪੱਚੀ ਦੀਆਂ ਟਿੱਪਣੀਆਂ ਨੂੰ ਦੁਹਰਾਉਂਦਿਆਂ ਹੋਇਆਂ ਪੀਅਰ ਪੋਲੀਏਵ ਨੇ ਆਖਿਆ ਕਿ ਜੇਕਰ ਕੋਈ ਇੱਥੇ ਵਿਦਿਆਰਥੀ ਵੀਜ਼ਾ ਜਾਂ ਅਸਥਾਈ ਵਰਕ ਪਰਮਿਟ ਤੇ ਆਉਂਦਾ ਹੈ ਤੇ ਕੌਫੀ ਦੀਆਂ ਦੁਕਾਨਾਂ ਜਾਂ ਸਿਨਾਗੋਗ ਤੇ ਅੱਗ ਲਗਾਉਂਦਾ ਨਜ਼ਰ ਆਉਂਦਾ ਹੈ, ਤਾਂ ਉਸ ਨੂੰ ਤੁਰੰਤ ਗ੍ਰਿਫਤਾਰ ਕਰ ਲੈਣਾ ਚਾਹੀਦਾ ਹੈ ਤੇ ਫਿਰ ਵਾਪਸ ਆਪਣੇ ਮੁਲਕ ਭੇਜ ਦੇਣਾ ਚਾਹੀਦਾ ਹੈ। ਇਹ ਸਟੈਂਡ ਇਮੀਗ੍ਰੇਸ਼ਨ ਨੂੰ ਸਾਲਾਨਾ ਢਾਈ ਲੱਖ ਤੱਕ ਸੀਮਿਤ ਕਰਨ ਦੇ ਮੁਹਿੰਮ ਦੇ ਵਾਅਦੇ ਤੇ ਬਣਿਆ ਹੈ। ਦੋ ਹਜ਼ਾਰ ਪੱਚੀ ਲਈ ਲਿਬਰਲ ਟੀਚੇ ਤਿੰਨ ਲੱਖ ਪਚਾਨਵੇਂ ਹਜ਼ਾਰ ਤੋਂ ਤਾਂ ਕਿਤੇ ਘੱਟ ਢਾਈ ਲੱਖ ਦਾ ਅੰਕੜਾ ਦਿੱਤਾ ਗਿਆ ਹੈ। ਨੀਤੀ ਇਮੀਗ੍ਰੇਸ਼ਨ ਅਤੇ ਸ਼ਰਨਾਰਥੀ ਸੁਰੱਖਿਆ ਐਕਟ ਨਾਲ ਵੀ ਮੇਲ ਖਾਂਦਾ ਹੈ, ਜੋ ਗੰਭੀਰ ਅਪਰਾਧਾਂ ਦੇ ਦੋਸ਼ੀ ਗੈਰ ਨਾਗਰਿਕਾਂ ਨੂੰ ਦੇਸ਼ ਨਿਕਾਲਾ ਦੇਣ ਦੀ ਆਗਿਆ ਦਿੰਦਾ ਹੈ। ਗੰਭੀਰ ਅਪਰਾਧਾਂ ਦੇ ਵਿੱਚ ਸੱਤ ਸਾਲ ਦੀ ਵੱਧ ਤੋਂ ਵੱਧ ਸਜ਼ਾ ਜਾਂ ਛੇ ਮਹੀਨੇ ਜਾਂ ਇਸ ਤੋਂ ਵੱਧ ਦੀ ਸਜ਼ਾ ਵਾਲੇ ਅਪਰਾਧ ਸ਼ਾਮਿਲ ਹੁੰਦੇ ਨੇ। ਹਾਲਾਂਕਿ ਪੋਲੀਏਵ ਦਾ ਤਰਕ ਹੈ ਕਿ ਨੌਕਰਸ਼ਾਹੀ ਦੇਰੀ ਅਤੇ ਨਰਮ ਲਾਗੂਕਰਨ ਪ੍ਰਭਾਵਸ਼ਾਲੀ ਦੇਸ਼ ਨਿਕਾਲੇ 'ਚ ਰੁਕਾਵਟ ਪਾ ਰਹੀ ਹੈ। ਉਸ ਦੀ ਯੋਜਨਾ 'ਚ ਤੇਜ਼ੀ ਲਿਆਉਣ ਵਾਲੀਆਂ ਪ੍ਰਕਿਰਿਆਵਾਂ, Canada Border Services Agency funding ਵਧਾਉਣ ਅਤੇ ਗੈਰ ਨਾਗਰਿਕਾਂ 'ਚ ਅਪਰਾਧ ਨੂੰ ਰੋਕਣ ਲਈ ਸਖਤ ਵੀਜ਼ਾ ਨਿਗਰਾਨੀ ਦੀ ਮੰਗ ਕੀਤੀ ਗਈ ਹੈ। ਪੋਲੀਏਵ ਦੀ ਘੋਸ਼ਣਾ ਨੇ ਸੋਸ਼ਲ ਮੀਡੀਆ ਪੋਸਟਾਂ 'ਚ ਤਿੱਖੀ ਰਿਐਕਸ਼ਨ ਨੂੰ ਹਵਾ ਦਿੱਤੀ। National Council of Canadian Muslims ਨੇ ਪੋਲੀਏਵ ਦੇ ਨਫ਼ਰਤ ਭਰੇ ਬਿਆਨਾਂ ਦੇ ਪਹਿਲੇ ਹਵਾਲਿਆਂ ਦੀ ਵੀ ਆਲੋਚਨਾ ਕੀਤੀ, ਡੋਨਾਲਡ ਟਰੰਪ ਦੇ ਅਧੀਨ ਅਮਰੀਕੀ ਸ਼ੈਲੀ ਦੇ ਲੋਕਪ੍ਰਿਅਤਾ ਦੇ ਸਮਾਨਤਾਵਾਂ ਦੀ ਚੇਤਾਵਨੀ ਦਿੱਤੀ। ਐਨ ਸੀ ਸੀ ਐਮ ਦਾ ਕਹਿਣਾ ਹੈ ਕਿ ਪੋਲੀਏਵ ਬਿਲਕੁਲ ਉਸੇ ਤਰ੍ਹਾਂ ਦੇ ਬਿਆਨ ਦੇ ਰਹੇ ਨੇ ਜਿਸ ਤਰ੍ਹਾਂ ਦੇ ਬਿਆਨ ਅਮਰੀਕਾ 'ਚ ਟਰੰਪ ਦਿੰਦੇ ਨੇ। ਸੋਸ਼ਲ ਮੀਡੀਆ ਤੇ ਕੁਝ ਲੋਕ ਪੋਲੀਏਵ ਦੇ ਪੱਖ 'ਚ ਆਏ ਨੇ ਤੇ ਕੁਝ ਵਿਰੋਧ ਕਰ ਰਹੇ ਨੇ। Migrant Workers Alliance for Change ਵਰਗੇ ਵਕਾਲਤ ਸਮੂਹਾਂ ਨੇ ਪੋਲੀਏਵ ਦੇ ਪਰਿਵਾਰਕ ਇਤਿਹਾਸ ਬਾਰੇ ਵੀ ਜ਼ਿਕਰ ਕੀਤਾ। ਪੋਲੀਏਵ ਦੀ ਪਤਨੀ ਦਾ ਚਾਚਾ ਗੈਰ ਦਸਤਾਵੇਜ਼ੀ ਪ੍ਰਵਾਸੀ ਸੀ, ਜਿਸ ਨੇ ਸਿਟੀਜ਼ਨਸ਼ਿਪ ਹਾਸਲ ਕੀਤੀ। ਹੁਣ ਪੋਲੀਏਵ ਦੇ ਪਰਿਵਾਰਕ ਇਤਿਹਾਸ ਦੇ ਨਾਲ ਜੁੜੀਆਂ ਉਦਾਹਰਨਾਂ ਦਾ ਹਵਾਲਾ ਦਿੱਤਾ ਜਾ ਰਿਹਾ ਹੈ। ਕਮਜ਼ੋਰ ਆਬਾਦੀ ਨੂੰ ਨੁਕਸਾਨ ਪਹੁੰਚਾਉਣ ਲਈ ਨੀਤੀ ਦੀ ਸੰਭਾਵਨਾ ਨੂੰ ਵੀ ਉਜਾਗਰ ਕੀਤਾ ਜਾ ਰਿਹਾ ਹੈ। ਪੋਲੀਏਵ ਦੀ ਨੀਤੀ ਲਿਬਰਲਸ ਦੇ ਇਮੀਗ੍ਰੇਸ਼ਨ ਟੀਚਿਆਂ ਤੋਂ ਨਿਰਾਸ਼ ਵੋਟਰਾਂ ਦੀ ਗੱਲ ਨੂੰ ਹੁੰਗਾਰਾ ਦੇ ਰਹੀ ਹੈ, ਪਰ ਮੱਧਮ ਕੰਜ਼ਰਵੇਟਿਵਸ ਤੇ ਪ੍ਰਵਾਸੀ ਭਾਈਚਾਰਿਆਂ ਨੂੰ ਦੂਰ ਕਰਨ ਦਾ ਜੋਖਮ ਵੀ ਰੱਖਦੀ ਹੈ। ਸੀ ਬੀ ਐਸ ਏ ਵਰਤਮਾਨ 'ਚ ਦਸ ਹਜ਼ਾਰ ਤੋਂ ਵੱਧ ਹਟਾਉਣ ਦੇ ਆਦੇਸ਼ਾਂ ਦੇ ਬੈਕਲੌਗ ਦਾ ਸਾਹਮਣਾ ਕਰ ਰਹੀ ਹੈ, ਯਾਨੀ ਕਿ ਦਸ ਹਜ਼ਾਰ ਤੋਂ ਵੱਧ ਲੋਕ ਡੈਪੋਟੇਸ਼ਨ ਦਾ ਸਾਹਮਣਾ ਕਰ ਰਹੇ ਨੇ ਤੇ ਬੈਕਲੌਗ 'ਚ ਨੇ। ਨਿਆਂਇਕ ਸਮੀਖਿਆਵਾਂ ਤੇ ਅਪੀਲਾਂ ਦੇਸ਼ ਨਿਕਾਲੇ 'ਚ ਦੇਰੀ ਕਰ ਰਹੀਆਂ ਨੇ।
ਤੇ ਦੂਜੇ ਪਾਸੇ ਦੋ ਹਜ਼ਾਰ ਪੱਚੀ ਦੇ ਵਿੱਚ ਅਮਰੀਕੀ ਸਰਹੱਦੀ ਫੋਨ ਖੋਜਾਂ ਦਾ ਰਿਕਾਰਡ ਚੌਦਾਂ ਹਜ਼ਾਰ ਅੱਠ ਸੌ ਨੜਿੰਨਵੇਂ ਤੱਕ ਪਹੁੰਚ ਗਿਆ। ਇੱਥੇ ਤੁਹਾਨੂੰ ਦੱਸ ਦਈਏ ਕਿ ਜਦੋਂ ਕੋਈ ਕੈਨੇਡੀਅਨ ਅਮਰੀਕਾ ਦੇ ਬਾਰਡਰ ਤੇ ਪਹੁੰਚਦਾ ਹੈ ਤੇ ਉਹ ਅਮਰੀਕਾ ਜਾਣਾ ਚਾਹੁੰਦਾ ਹੈ, ਤਾਂ ਬਾਰਡਰ ਦੇ ਉੱਤੇ ਉਸ ਦਾ ਫੋਨ ਜਾਂ ਫਿਰ ਹੋਰ ਇਲੈਕਟ੍ਰੋਨਿਕ ਡਿਵਾਈਸਸ ਨੂੰ ਚੈੱਕ ਕੀਤਾ ਜਾਂਦਾ ਹੈ, ਸਰਚ ਕੀਤਾ ਜਾਂਦਾ ਹੈ। ਇਸ ਦੇ ਨਾਲ ਕੈਨੇਡੀਅਨ ਯਾਤਰੀਆਂ ਲਈ ਜਿਹੜੀ ਗੋਪਨੀਯਤਾ ਹੈ, ਉਹਦੀਆਂ ਚਿੰਤਾਵਾਂ ਵੱਧ ਗਈਆਂ ਨੇ, ਯਾਨੀ ਕਿ ਪ੍ਰਾਈਵੇਸੀ ਨੂੰ ਲੈ ਕੇ ਕੰਸਰਨਡ ਨੇ ਹੁਣ ਕੈਨੇਡੀਅਨਸ। ਜਿਵੇਂ ਜਿਵੇਂ ਅੰਤਰਰਾਸ਼ਟਰੀ ਯਾਤਰਾ ਮੁੜ ਸੁਰਜੀਤ ਹੋ ਰਹੀ ਹੈ, ਅਮਰੀਕੀ ਸਰਹੱਦਾਂ ਤੇ ਹੈਰਾਨ ਕਰਨ ਵਾਲੇ ਰੁਝਾਨ ਉੱਭਰ ਕੇ ਆ ਰਹੇ ਨੇ। ਅਮਰੀਕੀ ਕਸਟਮਜ਼ ਅਤੇ ਸਰਹੱਦੀ ਸੁਰੱਖਿਆ ਦੁਆਰਾ ਇਲੈਕਟ੍ਰੋਨਿਕ ਡਿਵਾਈਸ ਖੋਜਾਂ ਦੇ ਵਿੱਚ ਬੇਮਿਸਾਲ ਵਾਧਾ ਵੇਖਿਆ ਗਿਆ। ਕੈਨੇਡਾ ਅਮਰੀਕਾ ਸਰਹੱਦ ਪਾਰ ਕਰਨ ਦੀ ਯੋਜਨਾ ਬਣਾ ਰਹੇ ਕੈਨੇਡੀਅਨਸ ਲਈ ਜਾਂਚ ਦੇ ਵਿੱਚ ਵਾਧਾ ਦਰਜ ਕੀਤਾ ਗਿਆ ਹੈ। ਜ਼ਰੂਰੀ ਹੈ ਜਾਂਚ ਕਰਾਉਣਾ। ਟਰੰਪ ਪ੍ਰਸ਼ਾਸਨ ਦੇ ਅਧੀਨ ਅਪਡੇਟ ਕੀਤੀਆਂ ਗਈਆਂ ਯਾਤਰਾ ਸਲਾਹਾਂ ਤੇ ਸਖਤ ਇਮੀਗ੍ਰੇਸ਼ਨ ਨੀਤੀਆਂ ਵੀ ਇਸ ਦੇ ਵਿੱਚ ਕਵਰ ਕੀਤੀਆਂ ਜਾ ਰਹੀਆਂ ਨੇ। ਗੋਪਨੀਯਤਾ, ਸੁਰੱਖਿਆ ਤੇ ਯਾਤਰੀ ਅਧਿਕਾਰਾਂ ਤੇ ਉੱਤੇ ਜਿਹੜੇ ਸਵਾਲ ਨੇ, ਉਹ ਖੜੇ ਕੀਤੇ ਜਾ ਰਹੇ ਨੇ।
ਸੀਬੀਪੀ ਦੇ ਨਵੀਨਤਮ ਅੰਕੜਿਆਂ ਤੋਂ ਪਤਾ ਲੱਗਾ ਹੈ ਕਿ ਅਮਰੀਕੀ ਪ੍ਰਵੇਸ਼ ਬੰਦਰਗਾਹਾਂ 'ਚ ਹਵਾਈ ਅੱਡੇ, ਜ਼ਮੀਨੀ ਕ੍ਰਾਸਿੰਗ ਤੇ ਸਮੁੰਦਰੀ ਬੰਦਰਗਾਹ ਸ਼ਾਮਿਲ ਨੇ, ਉੱਥੇ ਇਲੈਕਟ੍ਰੋਨਿਕ ਡਿਵਾਈਸ ਨਿਰੀਖਣ 'ਚ ਨਾਟਕੀ ਵਾਧਾ ਹੋਇਆ ਹੈ। ਅਪ੍ਰੈਲ ਤੇ ਜੂਨ ਦੋ ਹਜ਼ਾਰ ਪੱਚੀ ਦੇ ਵਿਚਾਲੇ ਸੀਬੀਪੀ ਨੇ ਫੋਨ, ਲੈਪਟਾਪ, ਕੈਮਰਿਆਂ ਅਤੇ ਹੋਰ ਡਿਵਾਈਸਾਂ ਦੀਆਂ ਚੌਦਾਂ ਹਜ਼ਾਰ ਅੱਠ ਸੌ ਨੜਿੰਨਵੇਂ ਖੋਜਾਂ ਕੀਤੀਆਂ। ਦੋ ਹਜ਼ਾਰ ਬਾਈ ਦੀ ਪਹਿਲੀ ਤਿਮਾਹੀ 'ਚ ਦਰਜ ਕੀਤੀਆਂ ਗਈਆਂ ਬਾਰਾਂ ਹਜ਼ਾਰ ਸੱਤ ਸੌ ਛਿਆਹਠ ਖੋਜਾਂ ਦੇ ਮੁਕਾਬਲੇ ਇਹ ਇੱਕ ਉੱਚ ਪੱਧਰ ਦਾ ਰਿਕਾਰਡ ਸੀਗਾ। ਜਨਵਰੀ ਤੋਂ ਮਾਰਚ ਦੋ ਹਜ਼ਾਰ ਪੱਚੀ 'ਚ ਬਾਰਾਂ ਹਜ਼ਾਰ ਦੋ ਸੌ ਸੱਠ ਖੋਜਾਂ ਤੋਂ ਇੱਕ ਮਹੱਤਵਪੂਰਨ ਉਛਾਲ ਨੂੰ ਦਰਸਾਉਂਦਾ ਹੈ। ਸਾਲ ਭਰ ਸਰਹੱਦੀ ਜਾਂਚ ਦੇ ਵਿੱਚ ਸਥਿਰ ਵਾਧਾ ਵੀ ਦਰਸਾਇਆ ਜਾ ਰਿਹਾ ਹੈ। ਵਿੱਤੀ ਸਾਲ ਦੋ ਹਜ਼ਾਰ ਚੌਵੀ 'ਚ ਸੀਬੀਪੀ ਨੇ ਸੰਤਾਲੀ ਹਜ਼ਾਰ ਸੰਤਾਲੀ ਡਿਵਾਈਸਾਂ ਦੀ ਸਰਚ ਕੀਤੀ ਸੀ, ਜਿਸ ਵਿੱਚੋਂ ਨੱਬੇ ਫੀਸਦੀ ਨੂੰ ਮੂਲ ਖੋਜਾਂ ਵਜੋਂ ਸ਼੍ਰੇਣੀਬੱਧ ਕੀਤਾ ਸੀ, ਜਿੱਥੇ ਏਜੰਟ ਯਾਤਰੀ ਦੇ ਪਾਸਵਰਡ ਦੀ ਬੇਨਤੀ ਕਰਨ ਤੋਂ ਬਾਅਦ ਡਿਵਾਈਸ ਦੇ ਵਿੱਚ ਪਿਆ ਮਟੀਰੀਅਲ ਦੀ ਹੱਥੀਂ ਜਾਂਚ ਕਰਦੇ ਸੀ। ਬਾਕੀ ਦਸ ਪਰਸੈਂਟ ਐਡਵਾਂਸ ਸਰਚਿਜ਼ ਨੇ, ਜਿਨ੍ਹਾਂ 'ਚ ਡਾਟਾ ਕੱਢਣਾ ਜਾਂ ਵਿਸ਼ਲੇਸ਼ਣ ਕਰਨ ਲਈ ਫੋਰੈਂਸਿਕ ਟੂਲ ਸ਼ਾਮਿਲ ਕਰਨਾ ਸ਼ਾਮਿਲ ਸੀ। ਇਹਨਾਂ ਦੇ ਲਈ ਪ੍ਰਬੰਧਕੀ ਪ੍ਰਵਾਨਗੀ ਤੇ ਕਾਨੂੰਨੀ ਉਲੰਘਣਾ ਜਾਂ ਰਾਸ਼ਟਰੀ ਸੁਰੱਖਿਆ ਚਿੰਤਾ ਦੇ ਵਾਜਬ ਸ਼ੱਕ ਦੀ ਲੋੜ ਹੁੰਦੀ ਹੈ। ਇਹ ਵਾਧਾ ਟਰੰਪ ਪ੍ਰਸ਼ਾਸਨ ਦੇ ਅਧੀਨ ਵਧੇ ਹੋਏ ਸਰਹੱਦੀ ਸੁਰੱਖਿਆ ਉਪਾਵਾਂ ਨਾਲ ਮੇਲ ਖਾਂਦਾ ਹੈ। ਇਮੀਗ੍ਰੇਸ਼ਨ ਲਾਗੂ ਕਰਨ ਅਤੇ ਸਰਹੱਦੀ ਸੁਰੱਖਿਆ ਲਈ ਹੋਮਲੈਂਡ ਸਿਕਿਉਰਿਟੀ ਵਿਭਾਗ ਨੂੰ ਇੱਕ ਸੌ ਪੈਂਹਠ ਬਿਲੀਅਨ ਡਾਲਰ ਦੀ ਵੰਡ ਵੀ ਸ਼ਾਮਿਲ ਹੈ। ਡਿਵਾਈਸਸ ਸਰਚਿਜ਼ ਦੇ ਵਿੱਚ ਵਾਧਾ ਕਈ ਕਾਰਨਾਂ ਦੇ ਕਰਕੇ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ। ਪਹਿਲਾ, ਸੀਬੀਪੀ ਦਾ ਕਸਟਮ, ਇਮੀਗ੍ਰੇਸ਼ਨ ਅਤੇ ਅੱਤਵਾਦ ਵਿਰੋਧੀ ਕਾਨੂੰਨਾਂ ਨੂੰ ਲਾਗੂ ਕਰਨ ਦਾ ਆਦੇਸ਼ ਹੈ, ਇੱਕ ਵਧਦੀ ਡਿਜੀਟਲ ਦੁਨੀਆ 'ਚ ਫੈਲਿਆ ਹੋਇਆ ਹੈ। ਇਲੈਕਟ੍ਰੋਨਿਕ ਡਿਵਾਈਸਸ 'ਚ ਅਕਸਰ ਯਾਤਰੀਆਂ ਦੇ ਇਰਾਦਿਆਂ, ਸੰਗਠਨਾਂ ਜਾਂ ਸੰਭਾਵੀ ਉਲੰਘਣਾਵਾਂ, ਯਾਨੀ ਕਿ ਨਸ਼ੀਲੇ ਪਦਾਰਥਾਂ ਦੀ ਤਸਕਰੀ, ਮਨੁੱਖੀ ਤਸਕਰੀ ਜਾਂ ਵੀਜ਼ਾ ਧੋਖਾਧੜੀ ਬਾਰੇ ਮਹੱਤਵਪੂਰਨ ਜਾਣਕਾਰੀ ਹੁੰਦੀ ਹੈ। ਸੀਬੀਪੀ ਦਾ ਅਧਿਕਾਰਿਤ ਰੁਖ ਇਹ ਹੈ ਕਿ ਸਰਚਿਜ਼ ਅਮਰੀਕਾ ਨੂੰ ਸੁਰੱਖਿਅਤ ਰੱਖਣ ਲਈ ਅਨਿੱਖੜਵੀਆਂ ਨੇ। ਪਿਛਲੀਆਂ ਜਾਂਚਾਂ 'ਚ ਅੱਤਵਾਦ ਤੇ ਬਾਲ ਪੋਰਨੋਗ੍ਰਾਫੀ ਸਣੇ ਗੰਭੀਰ ਅਪਰਾਧਾਂ ਦੇ ਸਬੂਤ ਵੀ ਸਾਹਮਣੇ ਆਏ।
ਦੂਜਾ, ਇਮੀਗ੍ਰੇਸ਼ਨ ਨਿਯੰਤਰਣ ਦੇ ਟਰੰਪ ਪ੍ਰਸ਼ਾਸਨ ਦੇ ਨਵੇਂ ਧਿਆਨ ਨੇ ਸਰਹੱਦੀ ਲਾਗੂਕਰਨ ਨੂੰ ਤੇਜ਼ ਕਰ ਦਿੱਤਾ ਹੈ। ਯੂਐਸ ਨਾਰਦਰਨ ਕਮਾਂਡ ਅਨੁਸਾਰ ਦੋ ਹਜ਼ਾਰ ਪੱਚੀ 'ਚ ਸ਼ੁਰੂਆਤ ਤੋਂ ਗੈਰ ਕਾਨੂੰਨੀ ਕ੍ਰਾਸਿੰਗਾਂ ਦੀ ਸਰਹੱਦੀ ਖੋਜ ਵਿੱਚ ਸਤਾਨਵੇਂ ਫੀਸਦੀ ਗਿਰਾਵਟ ਦਰਜ ਕੀਤੀ ਗਈ ਹੈ। ਰੋਜ਼ਾਨਾ ਪੈਂਹਠ ਸੌ ਗ੍ਰਿਫਤਾਰੀਆਂ ਤੋਂ ਬਾਅਦ ਹੁਣ ਸਿਰਫ ਦੋ ਸੌ ਗ੍ਰਿਫਤਾਰੀਆਂ ਰਹਿ ਗਈਆਂ। ਤੀਜਾ, ਇਮੀਗ੍ਰੇਸ਼ਨ ਮਾਹਰ ਅੰਦਾਜ਼ਾ ਲਗਾਉਂਦੇ ਨੇ ਕਿ ਕੈਨੇਡਾ ਤੋਂ ਸਰਹੱਦ ਪਾਰ ਟ੍ਰੈਫਿਕ ਘਟਣ ਨਾਲ ਸੀਬੀਪੀ ਏਜੰਟਾਂ ਕੋਲ ਪੂਰੀ ਤਰ੍ਹਾਂ ਨਿਰੀਖਣ ਕਰਨ ਲਈ ਵਧੇਰੇ ਸਮਾਂ ਬਚਿਆ ਹੋ ਸਕਦਾ ਹੈ। ਡਿਵਾਈਸ ਸਰਚਿਜ਼ ਦੀ ਵਧ ਰਹੀ ਗਿਣਤੀ ਦੇ ਜਵਾਬ ਦੇ ਵਿੱਚ ਕੈਨੇਡੀਅਨ ਸਰਕਾਰ ਨੇ ਅਪ੍ਰੈਲ ਦੋ ਹਜ਼ਾਰ ਪੱਚੀ 'ਚ ਆਪਣੀ ਯੂਐਸ ਯਾਤਰਾ ਸਲਾਹਕਾਰੀ ਨੂੰ ਅਪਡੇਟ ਕੀਤਾ ਹੈ। ਨਾਗਰਿਕਾਂ ਨੂੰ ਸਖਤ ਚੇਤਾਵਨੀ ਜਾਰੀ ਕੀਤੀ ਹੈ ਕਿ ਪ੍ਰਵੇਸ਼ ਬੰਦਰਗਾਹਾਂ ਤੇ ਤੁਹਾਡੇ ਫੋਨ ਜਾਂ ਫਿਰ ਤੁਹਾਡੀਆਂ ਡਿਵਾਈਸਿਸ ਨੂੰ ਖੰਗਾਲਿਆ ਜਾ ਸਕਦਾ ਹੈ, ਤਾਂ ਇਸ ਦੀ ਉਮੀਦ ਕੀਤੀ ਜਾਵੇ। ਇਲੈਕਟ੍ਰੋਨਿਕ ਉਪਕਰਨਾਂ ਦੇ ਵਿੱਚ ਲੈਪਟਾਪ, ਫੋਨ ਜਾਂ ਫਿਰ ਕਿਸੇ ਵੀ ਡਿਵਾਈਸ ਦੀ ਜਾਂਚ ਪੜਤਾਲ ਕੀਤੀ ਜਾ ਸਕਦੀ ਹੈ, ਤਾਂ ਫਿਰ ਸਰਹੱਦੀ ਅਧਿਕਾਰੀਆਂ ਦੇ ਨਾਲ ਕੋਆਪਰੇਟ ਕਰੋ। ਐਡਵਾਈਜ਼ਰੀ 'ਚ ਦੱਸਿਆ ਗਿਆ ਹੈ ਕਿ ਸੀਬੀਪੀ ਏਜੰਟ ਬਿਨਾਂ ਵਾਰੰਟ ਦੇ ਡਿਵਾਈਸਾਂ ਦੀ ਜਾਂਚ ਕਰ ਸਕਦੇ ਨੇ ਤੇ ਜੇ ਇਨ੍ਹਾਂ ਹੁਕਮਾਂ ਦੀ ਪਾਲਣਾ ਕਰਨ ਤੋਂ ਕੋਈ ਇਨਕਾਰ ਕਰਦਾ ਹੈ ਤਾਂ ਫਿਰ ਯਾਤਰੀਆਂ ਨੂੰ ਹਿਰਾਸਤ 'ਚ ਲਿਆ ਜਾ ਸਕਦਾ ਹੈ। ਜੇ ਗੈਰ ਨਾਗਰਿਕ ਨੇ ਤਾਂ ਫਿਰ ਤਲਾਸ਼ੀ ਲੈਣ ਤੋਂ ਇਨਕਾਰ ਕਰਨ ਤੋਂ ਬਾਅਦ ਉਹਨਾਂ ਨੂੰ ਯੂਐਸ 'ਚ ਐਂਟਰੀ ਦੇਣ ਤੋਂ ਮਨਾ ਕੀਤਾ ਜਾ ਸਕਦਾ ਹੈ ਜਾਂ ਫਿਰ ਦੇਸ਼ ਨਿਕਾਲਾ ਦਿੱਤਾ ਜਾ ਸਕਦਾ ਹੈ, ਜਾਂ ਫਿਰ ਅਮਰੀਕੀ ਨਾਗਰਿਕਾਂ ਨੂੰ ਉਹਨਾਂ ਦੇ ਯੰਤਰ ਅਣਮਿੱਥੇ ਸਮੇਂ ਲਈ ਜ਼ਬਤ ਕੀਤੇ ਜਾਣ ਦਾ ਵੀ ਖਤਰਾ ਹੈ। ਕਾਬਿਲੇ ਗੌਰ ਹੈ ਕਿ ਇਨ੍ਹਾਂ ਸਾਰੇ ਉਪਾਵਾਂ ਨੇ ਸਰਹੱਦੀ ਅਧਿਕਾਰੀਆਂ ਦੇ ਦੁਆਰਾ ਵਧੀ ਹੋਈ ਨਿਗਰਾਨੀ ਤੇ ਸੰਭਾਵੀ ਪਹੁੰਚ ਬਾਰੇ ਚਿੰਤਾਵਾਂ ਪੈਦਾ ਕਰ ਦਿੱਤੀਆਂ ਨੇ।
ਜ਼ਿਕਰ ਕਰਦੇ ਹਾਂ ਨਿਊ ਬ੍ਰੰਜ਼ਵਿਕ ਦੀ ਵਾਈਲਡ ਫਾਇਰ ਦਾ। ਸੋ ਨਿਊ ਬ੍ਰੰਜ਼ਵਿਕ ਦੇ ਵਿੱਚ ਜੰਗਲ ਦੀ ਅੱਗ ਧੁਖ ਰਹੀ ਹੈ। ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਸੂਬੇ ਨੇ ਕੈਨੇਡਾ ਦੇ ਵਿੱਚ ਜਿੱਥੇ ਜੰਗਲ ਦੀ ਅੱਗ ਲੱਗੀ ਹੋਈ ਹੈ, ਪਰ ਨਿਊ ਬ੍ਰੰਜ਼ਵਿਕ ਦੀ ਜੰਗਲ ਦੀ ਅੱਗ ਬਾਰੇ ਇੱਕ ਅਪਡੇਟ ਪ੍ਰਦਾਨ ਕੀਤੀ ਗਈ ਹੈ। ਜ਼ਿਆਦਾਤਰ ਜਿਹੜੀਆਂ ਪਾਬੰਦੀਆਂ ਸੀਗੀਆਂ ਜੰਗਲ ਦੀ ਅੱਗ ਦੇ ਨਾਲ ਸੰਬੰਧੀ, ਉਹ ਹਟਾ ਦਿੱਤੀਆਂ ਗਈਆਂ ਨੇ ਔਰ ਪਰ ਅੱਗ ਦੇ ਨਾਲ ਸੰਬੰਧੀ ਜਿਹੜੀਆਂ ਪਾਬੰਦੀਆਂ ਸੀ ਉਹ ਲਾਗੂ ਰਹਿਣਗੀਆਂ, ਜਿਵੇਂ ਕਿ ਬੌਨ ਫਾਇਰ ਕਰਨਾ ਜਾਂ ਫਿਰ ਕੈਂਪ ਫਾਇਰ ਕਰਨਾ, ਇਦਾਂ ਦੀਆਂ ਇਦਾਂ ਦੀਆਂ ਪਾਬੰਦੀਆਂ। ਇਸ ਤੋਂ ਇਲਾਵਾ ਇਹ ਵੀ ਜਾਣਕਾਰੀ ਮਿਲੀ ਹੈ ਕਿ ਸੂਬੇ ਦੇ ਵਿੱਚ ਤਿੰਨ ਅੱਗਾਂ ਅਜਿਹੀਆਂ ਨੇ ਜਿਹੜੀਆਂ ਹਜੇ ਵੀ ਕਾਬੂ ਤੋਂ ਬਾਹਰ ਨੇ।
ਕਈ ਹਫ਼ਤਿਆਂ ਤੱਕ ਨਿਵਾਸੀਆਂ ਨੂੰ ਜੰਗਲ ਤੋਂ ਬਾਹਰ ਰਹਿਣ ਦੀ ਲੋੜ ਤੋਂ ਬਾਅਦ ਨਿਊ ਬ੍ਰੰਜ਼ਵਿਕ ਸਰਕਾਰ ਨੇ ਐਲਾਨ ਕੀਤਾ ਹੈ ਕਿ ਜੰਗਲ ਦੀ ਅੱਗ ਕਾਰਨ ਲੱਗੀਆਂ ਜ਼ਿਆਦਾਤਰ ਪਾਬੰਦੀਆਂ ਹਟਾ ਦਿੱਤੀਆਂ ਜਾਣਗੀਆਂ। ਸੂਬੇ ਨੇ ਐਲਾਨ ਕੀਤਾ ਹੈ ਕਿ ਜ਼ਿਆਦਾਤਰ ਪਾਬੰਦੀਆਂ ਅੱਧੀ ਰਾਤ ਨੂੰ ਹਟਾ ਦਿੱਤੀਆਂ ਜਾਣਗੀਆਂ। ਅੱਗ ਲਗਾਉਣ ਤੇ ਪਾਬੰਦੀ ਲਾਗੂ ਰਹੇਗੀ। ਪਾਬੰਦੀਆਂ ਪਹਿਲੀ ਵਾਰ ਦਸ ਅਗਸਤ ਨੂੰ ਲਗਾਈਆਂ ਗਈਆਂ ਸੀ, ਜਿਸ 'ਚ ਲੋਕਾਂ ਨੂੰ ਕਰਾਊਨ ਲੈਂਡ ਤੇ ਜੰਗਲਾਂ ਦੇ ਵਿੱਚ ਹਾਈਕਿੰਗ, ਕੈਂਪਿੰਗ, ਫਿਸ਼ਿੰਗ ਜਾਂ ਵਾਹਨਾਂ ਦੀ ਵਰਤੋਂ ਕਰਨ ਦੀ ਇਜਾਜ਼ਤ ਨਹੀਂ ਸੀ। ਕੁਦਰਤੀ ਸਰੋਤ ਮੰਤਰੀ ਜੌਨ ਹੈਰੋਨ ਨੇ ਨਿਵਾਸੀਆਂ ਨੂੰ ਯਾਦ ਰੱਖਣ ਲਈ ਕਿਹਾ ਹੈ ਕਿ ਸੂਬਾ ਸੰਭਾਵੀ ਜੰਗਲ ਦੀਆਂ ਅੱਗਾਂ ਤੋਂ ਹਜੇ ਵੀ ਦੂਰ ਨਹੀਂ।
A special air quality statement has been issued for Moncton in the southeast of New, New Brunswick and eastern portions of Kings and Saint John counties due to wildfire smoke from across the Bay of Fundy.
We encourage everyone to take precautions when heavy smoke affects air quality. Although we remain at risk, we are indeed in a much better place today compared to where, where we were over the last couple of weeks. We all remember that just, just over uh, ten days ago, we had thirty-nine fires in play. Um, we had temperatures near, near the forties. We're now in a situation where we have temperatures that are well into the very low teens at night, adding additional humidity, thus giving us the opportunity to do what we're doing here today. We have never experienced a wildfire season of this intensity before. Although we have been preparing for it, usually we are the provinces deploying our firefighters to other, prov- to other provinces. This had provided the opportunity for our, for our firefighters to be able to glean um, an immense amount of expertise fighting the big fires, whether that's in the Northwest Territories or our Western provinces. And now that those same individuals are being able to, to apply those, those courageous skills here on, on New Brunswick soil. This has contributed to us having a highly trained and experienced team, and that has been clear with the precision, the coordination, and the skill that has been shown by the entire fight, firefighting team since day one. The forty million dollars of federal provincial investment we have made earlier this spring has enabled us to upgrade equipment and employ new strategies against these wildfires.
Provincial ਅੰਕੜਿਆਂ ਅਨੁਸਾਰ ਸੂਬੇ ਦੇ ਵਿੱਚ ਹਜੇ ਵੀ ਅਠਾਰਾਂ ਐਕਟਿਵ ਵਾਈਲਡ ਫਾਇਰਸ ਨੇ ਅਤੇ ਇਸ ਤੱਥ ਦੇ ਬਾਵਜੂਦ ਪਾਬੰਦੀਆਂ ਹਟਾਉਣ ਦਾ ਕਦਮ ਚੁੱਕਿਆ ਗਿਆ ਹੈ। ਇਹਨਾਂ ਚੋਂ ਤਿੰਨ ਅੱਗਾਂ ਨੂੰ ਆਊਟ ਆਫ ਕੰਟਰੋਲ ਮੰਨਿਆ ਜਾ ਰਿਹਾ ਹੈ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।